ਕਿਸਾਨੀ ਨਾਲ ਜੁੜੇ ਮਸਲੇ ਉੱਤੇ, ਭਾਵ ਕਿ MSP ਉੱਤੇ ਇੱਕ ਫੈਸਲਾ ਸਾਹਮਣੇ ਆਇਆ ਤੇ ਦੂਜੇ ਬੰਨੇ ਇੱਕ ਫੈਸਲਾ ਹੁੰਦਾ ਹੁੰਦਾ ਰਹਿ ਗਿਆ। ਗੱਲ ਖੇਤੀ ਤੇ ਧਰਮ ਨਾਲ ਜੁੜੀ ਹੈ ਤੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਇਸ ਮੁੱਦੇ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, ਅੰਤਰਿਮ ਕਮੇਟੀ ਦੀ ਅੱਜ ਹੰਗਾਮੀ ਬੈਠਕ ਸੱਦੀ ਗਈ ਸੀ, ਜਿਹੜੀ ਲੰਘੇ ਕੱਲ੍ਹ ਹੀ ਰੱਦ ਕਰ ਦਿੱਤੀ ਗਈ ਸੀ। ਕਿਹੜੇ ਮਤਲਬ ਇਹਦੇ ਤੇ ਫੈਸਲੇ ਹੋਣ ਦੀ ਚਰਚਾ ਸੀ, ਕਿਉਂ ਰੱਦ ਕੀਤੀ ਗਈ? ਸੋ ਜੇਕਰ ਆਪਾਂ ਪਹਿਲੇ ਸਵਾਲ ਵੱਲ ਆਈਏ ਤਾਂ ਚਿੱਲਾ ਸਾਹਿਬ, ਹਰਿਆਣਾ ਸਰਕਾਰ ਨੇ MSP ਉੱਤੇ ਇੱਕ ਫੈਸਲਾ ਅੱਗੇ ਵਧਾਇਆ। ਕੀ ਉਹ ਫੈਸਲਾ ਹੈ, ਕਿਸ ਤਰ੍ਹਾਂ ਦਾ ਪ੍ਰਤੀਕਰਮ ਰਹਿ ਸਕਦਾ ਹੈ? ਕਿਉਂਕਿ MSP ਦੇ ਇਰਦ ਗਿਰਦ ਇੰਨੀ ਦਿਨੀ ਦੇਸ਼ ਭਰ ਦੇ ਵਿੱਚ, ਖਾਸ ਕਰਕੇ Punjab ਦੇ ਵਿੱਚ ਵੱਡੇ ਪੱਧਰ ਉੱਤੇ ਕਿਸਾਨੀ ਅੰਦੋਲਨ ਘੋਲ ਚੱਲ ਰਿਹਾ। ਜੀ ਚਿੱਲਾ ਸਾਹਿਬ।
ਪਿੰਡਰ ਸਾਹਿਬ, ਇਵੇਂ ਹੈ, ਜੇ ਆਪਾਂ ਪਹਿਲਾਂ ਕਿਸਾਨੀ ਦੀ ਗੱਲ ਕਰ ਲਈਏ, ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਲਗਾਤਾਰ ਮਰਨ ਵਰਤਦੇ ਨੇ, ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ ਤੇ ਉਹ ਸਟੇਜ ਤੇ ਵੀ ਨਹੀਂ ਜਾ ਰਹੇ ਹੁਣ ਤਾਂ ਜਿਹੜੀ ਬਣਾਈ ਗਈ ਹੈ, ਇਸ ਕਰ ਡਾਕਟਰ ਉਹਨਾਂ ਦਾ ਲਗਾਤਾਰ ਖਿਆਲ ਰੱਖ ਰਹੇ ਨੇ।
ਜੀ। ਜੀ।
ਸੁਪਰੀਮ ਕੋਰਟ ਵੀ ਲਗਾਤਾਰ ਇਸ ਸਾਰੇ ਮਾਮਲੇ ਨੂੰ ਦੇਖ ਰਹੀ ਹੈ ਨੇੜੇ ਤੋਂ।
ਜੀ।
ਇਸ ਦੇ ਨਾਲ ਹੀ ਕੱਲ ਇੱਕ ਜੇ ਆਪਾਂ ਕਹਿ ਲਈਏ ਕਿ ਹਰਿਆਣਾ ਦੀ ਸਰਕਾਰ ਨੇ ਇੱਕ ਗੇਂਦ Punjab ਦੇ ਪਾਲੇ 'ਚ ਸੁੱਟੀ ਹੈ।
ਜੀ।
ਉਹ ਇਹ ਹੈ ਕਿ ਹਰਿਆਣੇ ਨੇ ਕੱਲ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਅਸੀਂ ਜੀ 24 ਫਸਲਾਂ ਤੇ ਨੂੰ ਜਿਹੜਾ MSP ਦੇ ਅਕੋਰਡਿੰਗ ਖਰੀਦਾਂਗੇ, ਜਿਨ੍ਹਾਂ ਦੇ ਰੇਟ ਕੇਂਦਰ ਸਰਕਾਰ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਹੁੰਦੇ ਨੇ MSP ਤੈਅ ਕਰਦੀ ਹੈ, ਵੀ ਉਹ ਅਸੀਂ ਖਰੀਦਾਂਗੇ ਸਰਕਾਰੀ ਤੌਰ ਤੇ।
ਹੂੰ। ਜੀ।
ਹਰਿਆਣੇ ਨੇ ਗੱਲ ਕਿਹਾ, ਜਿਹਦੇ ਚੋਂ ਕਣਕ ਤੇ ਝੋਨਾ ਪਹਿਲਾਂ ਹੀ ਖਰੀਦਦੇ ਨੇ, ਹੁਣ ਉਹਨਾਂ ਨੇ ਹੋਰ ਜਿਹੜੀਆਂ ਥੋੜ੍ਹੀ ਥੋੜ੍ਹੀਆਂ ਫਸਲਾਂ ਹੁੰਦੀਆਂ ਨੇ ਜਿਵੇਂ ਮੂੰਗੀ, ਸਰ੍ਹੋਂ, ਜੌਂ, ਬਾਜਰਾ, ਰਾਗੀ, ਅਜਿਹੀਆਂ ਹੋਰ ਸਾਰੀਆਂ ਕਾਫੀ ਫਸਲਾਂ ਨੇ ਜਿਹੜੀਆਂ ਕਿਸਾਨ ਜਿਨ੍ਹਾਂ ਦਾ ਰਕਬਾ ਥੋੜ੍ਹਾ ਹੁੰਦਾ ਹੈ, ਉਹ ਸਾਰੀਆਂ ਉਹਨਾਂ ਨੇ ਕਿਹਾ ਵੀ ਅਸੀਂ ਖਰੀਦਾਂਗੇ, ਕਿਉਂਕਿ ਗੰਨਾ ਵੀ ਸਰਕਾਰ ਖਰੀਦਦੀ ਹੈ ਪਹਿਲਾਂ ਹੀ, Punjab 'ਚ ਵੀ ਖਰੀਦਦੀ ਹੈ, ਫਿਰ ਉਹ ਹਰਿਆਣਾ 'ਚ ਵੀ ਖਰੀਦਦੀ ਹੈ।
ਜੀ। ਜੀ।
ਸੋ ਇਸ ਕਰਕੇ ਹੁਣ ਉਹਨਾਂ ਨੇ ਜਦੋਂ ਇਹ Nayab Singh Saini ਜਿਹੜੇ ਮੁੱਖ ਮੰਤਰੀ ਨੇ ਹਰਿਆਣਾ ਦੇ, ਜਦੋਂ ਉਹਨਾਂ ਨੇ ਕੀਤਾ ਐਲਾਨ, ਨੋਟੀਫਿਕੇਸ਼ਨ ਕੀਤਾ ਵੀ ਅਸੀਂ ਖਰੀਦਾਂਗੇ, ਤਾਂ ਉਹਨਾਂ ਦੇ ਨਾਲ ਦੀ ਨਾਲ Punjab ਨੂੰ ਚੁੰਡੀ ਵੀ ਵੱਢੀ।
ਜੀ।
ਉਹਨਾਂ ਨੇ ਕਿਹਾ ਕਿ ਅਸੀਂ ਭਾਈ ਨੋਟੀਫਿਕੇਸ਼ਨ ਕਰਤਾ, ਹੁਣ Punjab ਵਾਲੇ ਵੀ ਜਿਹੜੀ ਹੈਗੀ ਹੈ ਖਰੀਦ ਆਪ ਕਰਨ, Punjab ਵਾਲੇ ਵੀ ਜੀ ਨੋਟੀਫਿਕੇਸ਼ਨ ਕਰਨ।
ਹੂੰ।
ਤੋ ਪਿੰਡਰ ਸਾਹਿਬ, ਇਵੇਂ ਹੈ ਕਿ ਦੇਖੋ, ਬੇਸਿਕਲੀ ਤਾਂ ਕੇਂਦਰ ਸਰਕਾਰ ਦਾ ਫਰਜ਼ ਬਣਦਾ ਇਹ ਸਾਰੀਆਂ ਫਸਲਾਂ ਖਰੀਦਣੀਆਂ।
ਜੀ।
ਸਟੇਟ ਸਰਕਾਰ ਕੋਲੇ ਇੰਨੇ ਸਰੋਤ ਨਹੀਂ ਹੈਗੇ, ਕਹਿਣ ਤੋਂ ਭਾਵ ਕਿ ਇੰਨੇ ਪੈਸੇ ਨਹੀਂ ਹੈਗੇ ਕਿ ਉਹ ਖੁਦ ਖਰੀਦ ਕਰ ਸਕੇ ਸਰਕਾਰੀ ਤੌਰ ਤੇ ਫਸਲਾਂ ਦੀ।
ਹੂੰ ਜੀ। ਜੀ।
ਸਟੇਟ ਸਰਕਾਰ ਦਾ ਤਾਂ ਇਹ ਹਾਲ ਹੈ ਕਿ ਤਨਖਾਹ ਦੇਣ ਲਈ ਵੀ ਪੈਸੇ ਲੈਣ ਲਈ ਕਰਜ਼ਾ ਚੁੱਕਣਾ ਪੈ ਰਿਹਾ ਸਾਡੀ ਸਰਕਾਰ ਨੂੰ, ਜੇ ਆਪਣੇ ਮੁਲਾਜ਼ਮਾਂ ਨੂੰ, ਤੇ ਜਿਹੜੇ ਪੈਨਸ਼ਨਾਂ ਨੇ ਉਹ ਮੁਲਾਜ਼ਮਾਂ ਦੀਆਂ ਕਿੰਨੀ ਕਿੰਨੀ ਦੇਰ ਲੇਟ ਹੋ ਜਾਂਦੀਆਂ ਨੇ।
ਹਾਂ, ਆਪਣੇ ਮੁਲਾਜ਼ਮਾਂ ਲਈ। ਜੀ।
ਮੈਡੀਕਲ ਬਿੱਲਾਂ ਦੀ ਤਾਂ ਹਾਲਤ ਹੀ ਅਜਿਹੀ ਹੈ ਵੀ ਕਈ ਵਾਰੀ ਸਾਲ ਸਾਲ ਲੰਘ ਜਾਂਦਾ, ਕਈ ਵਾਰੀ ਬੰਦਾ ਵੀ ਇਸ ਜਹਾਨ ਤੋਂ ਤੁਰ ਜਾਂਦਾ ਹੈ ਤੇ ਉਹਦੇ ਇਲਾਜ ਵਾਲਾ ਖਰਚੇ ਦਾ ਜਿਹੜਾ ਬਿੱਲ ਹੈ ਉਹ ਨਹੀਂ ਮਿਲਦਾ।
ਹੂੰ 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 ਜੀ ਜੀ।
ਸੋ ਇਸ ਕਰਕੇ ਜਿਹੜੀ ਹੈਗੀ ਹੈ, ਠੀਕ ਹੈ ਕਿ ਹਰਿਆਣੇ ਨੇ ਕੀਤਾ ਹੈ ਐਲਾਨ, ਚਲੋ ਸਵਾਗਤ ਕਰਨਾ ਬਣਦਾ ਹੈ, ਪਰ ਇਹ ਦੇਖਣ ਦਾ ਇਹ ਹੋਊਗਾ ਨਾ ਵੀ ਹੁਣ ਇਹਨੂੰ ਅਮਲੀ ਤੌਰ ਤੇ ਕਿੰਨਾ ਕੁ ਜਾਮਾ ਪਹਿਨਾਉਂਦੇ ਨੇ, ਕਿ ਸੱਚ ਨੂੰ ਖਰੀਦ ਵੀ ਕਰਦੇ ਨੇ ਕਿ ਸਿਰਫ ਇਹ ਬਸ ਇੱਕ ਜਿਹੜਾ Punjab ਦਾ ਕਿਸਾਨ ਅੰਦੋਲਨ ਚੱਲ ਰਿਹਾ ਹੈ। ਕਿਉਂਕਿ ਦੇਖੋ, ਕੇਂਦਰ 'ਚ ਵੀ ਭਾਜਪਾ ਦੀ ਸਰਕਾਰ ਹੈ ਤੇ ਹਰਿਆਣਾ 'ਚ ਵੀ ਭਾਜਪਾ ਦੀ ਸਰਕਾਰ ਹੈ, ਤੇ ਦੋਵੇਂ ਸਰਕਾਰਾਂ ਜਿਹੜੇ ਕਿਸਾਨਾਂ ਦੇ ਨਿਸ਼ਾਨੇ ਤੇ ਨੇ, ਕਿਉਂਕਿ ਜਿਹੜੀ ਹਰਿਆਣਾ ਦੀ ਸਰਕਾਰ ਹੈ ਉਹਨੇ ਰਾਹ ਬੰਦ ਕੀਤੇ ਨੇ, ਕਿਸਾਨਾਂ ਨੂੰ ਲੰਘਣ ਨਹੀਂ ਦੇ ਰਹੇ ਦਿੱਲੀ ਜਾਣ ਲਈ, ਪ੍ਰਦਰਸ਼ਨ ਕਰਨ ਲਈ, ਤੇ ਜਿਹੜੀ ਕੇਂਦਰ ਦੀ ਸਰਕਾਰ ਹੈ ਉਸਨੇ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ।
ਹੂੰ ਜੀ। ਹੂੰ ਜੀ।
ਇਸ ਕਰਕੇ ਦੋਵੇਂ ਸਰਕਾਰਾਂ ਦੇਸ਼ ਭਰ ਦੇ ਕਿਸਾਨਾਂ ਦੇ ਨਿਸ਼ਾਨੇ ਤੇ ਨੇ।
ਜੀ।
ਤੇ ਲਗਾਤਾਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਹੁਣ ਤੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ ਹੈ, ਦੋਵੇਂ ਜਿਹੜੀ ਧਿਰਾਂ ਨੇ ਹੁਣ ਉਹ ਇੱਕ ਹੀ ਬਲ ਕਦਮ ਵਧਾ ਕੇ ਇਸ ਅੰਦੋਲਨ ਨੂੰ ਅੱਗੇ ਵੀ ਲਿਜਾਣ ਲਈ ਤਿਆਰ ਬਰ ਤਿਆਰ ਨੇ।
ਜੀ।
ਇਸ ਕਰਕੇ ਹੋ ਸਕਦਾ ਹੈ ਕਿ ਜਿਹੜਾ ਕੇਂਦਰ ਸਰਕਾਰ ਨੇ ਹਰਿਆਣੇ ਵਾਲਿਆਂ ਨੂੰ ਕਿਹਾ ਹੋਵੇ ਕਿ ਤੁਸੀਂ ਕਰ ਦਿਓ ਜਾਰੀ ਨੋਟੀਫਿਕੇਸ਼ਨ।
ਜੀ।
Punjab ਨੂੰ ਫਸਾਉਣ ਦੀ ਗੱਲ ਹੈ ਇੱਕ ਕਿਸਮ ਦੀ। Punjab ਦੀ ਸਰਕਾਰ ਨੂੰ ਇਹ ਹੈ ਵੀ ਉਹਨਾਂ ਨੂੰ ਇਵੇਂ ਲੱਗਦਾ ਹੈ ਕਿ Punjab ਸਰਕਾਰ ਵੱਲ ਮੂੰਹ ਮੋੜਨ ਕਿਸਾਨ ਆਪਣਾ, ਜਿਵੇਂ ਹਰਿਆਣੇ ਨੇ ਕੀਤਾ ਜੀ ਤੁਸੀਂ ਵੀ ਕਰੋ, ਵੀ Punjab ਦੀ ਸਰਕਾਰ ਨੂੰ ਇਹ ਕਹਿਣ Punjab ਦੀਆਂ ਕਿਸਾਨ ਜਥੇਬੰਦੀਆਂ।
ਹੂੰ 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 ਹੂੰ
ਪਰ ਪਿੰਡਰ ਜੀ, ਇਹ ਔਖਾ ਹੈ ਕਿਉਂਕਿ ਕਿਸਾਨ ਇੰਨਾ ਨਿਆਣੇ ਨਹੀਂ ਹੈਗੇ, ਖਾਸ ਕਰਕੇ ਜਿਹੜੇ ਕਿਸਾਨ ਆਗੂ ਨੇ ਬਹੁਤ ਸਮਝਦਾਰ ਨੇ, ਪ੍ਰੈਕਟੀਕਲੀ ਸਾਰਾ ਕੁਝ ਜਾਣਦੇ ਨੇ ਕਿ ਨਹੀਂ ਸੰਭਵ।
ਹੂੰ
ਜਿਹੜੀਆਂ MSP ਦੀ ਕਾਨੂੰਨੀ ਗਰੰਟੀ ਹੈ ਉਹ ਸਿਰਫ ਤੇ ਸਿਰਫ ਕੇਂਦਰ ਸਰਕਾਰ ਦੇ ਸਕਦੀ ਹੈ, ਕਿਉਂਕਿ ਕੇਂਦਰ ਕੋਲ ਪੈਸਾ ਹੈ, ਕੇਂਦਰ ਕੋਲ ਸਰੋਤ ਨੇ, ਕੇਂਦਰ ਤੋਂ ਬਿਨਾਂ ਇਹ ਕਿਸੇ ਤਰ੍ਹਾਂ ਸੰਭਵ ਹੀ ਨਹੀਂ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਾਲ ਮੂੰਗੀ ਸਰਕਾਰੀ ਕੀਮਤ ਤੇ ਖਰੀਦਣ ਦਾ ਐਲਾਨ ਕੀਤਾ ਸੀ Punjab ਦੇ ਮੁੱਖ ਮੰਤਰੀ Bhagwant Mann ਨੇ, ਪਰ ਉਹ ਕਿੰਨੀ ਕੁ ਖਰੀਦੀ ਗਈ ਆਪਾਂ ਸਾਰਿਆਂ ਨੂੰ ਦੇਖਦੇ ਹਾਂ ਕਿ ਉਹ ਕਿਸਾਨ ਵਿਚਾਰੇ ਮੰਡੀਆਂ 'ਚ ਲਈ ਬੈਠੇ ਰਹੇ, ਕਿਸੇ ਨੇ ਨਹੀਂ ਖਰੀਦੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਇਹ ਹੈਗਾ ਵੀ ਹਰਿਆਣੇ ਨੇ ਨੋਟੀਫਿਕੇਸ਼ਨ ਜਾਰੀ ਕਰਦਾ ਹੈ, ਸਿਰਫ ਅੱਖਾਂ ਪੂੰਝਣ ਵਾਲੀ ਗੱਲ ਹੈ, Punjab ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਤੇ ਨਾ ਹੀ ਹਰਿਆਣੇ 'ਚ ਪੋਸੀਬਲ ਹੋਣਾ, ਸਿਰਫ ਐਲਾਨ ਹੀ ਰਹਿ ਜਾਣਾ ਹੈ।
ਹੂੰ ਹੂੰ ਹੂੰ
ਜਿੰਨੀਆਂ ਕੁ ਫਸਲਾਂ ਖਰੀਦਦੇ ਨੇ ਉਹਨਾਂ ਨੇ ਉਨੀਆਂ ਕੁ ਖਰੀਦਣੇ।
ਤੇ ਦੂਜੇ ਪਾਸੇ ਜਿਹੜਾ ਹਾਲਤ ਹੈ ਡੱਲੇਵਾਲ ਸਾਹਿਬ ਦੀ, ਜਿਹੜੀ ਲਗਾਤਾਰ ਨਾਜ਼ੁਕ।
ਖੈਰ ਚਿੱਲਾ ਸਾਹਿਬ, ਜਿਹੜਾ ਨੋਟੀਫਿਕੇਸ਼ਨ ਹਰਿਆਣੇ ਦਾ ਆਉਂਦਾ ਹੈ, ਕੀ ਉਹ ਕਾਨੂੰਨੀ ਗਰੰਟੀ ਜਿਹੜਾ ਫਸਲਾਂ ਦੇ MSP ਕਾਨੂੰਨੀ ਗਰੰਟੀ ਤੋਂ ਥੋੜ੍ਹਾ ਜਿਹਾ ਪਿੱਛੇ ਹੈ ਮਤਲਬ ਉਸ?
ਨਹੀਂ, ਉਹ ਤਾਂ ਹੈਗਾ ਜੀ, ਉਹਨਾਂ ਨੇ ਤਾਂ ਆਪਣੇ ਸਟੇਟ ਦਾ ਕੀਤਾ ਜੀ। ਉਹਨਾਂ ਨੇ ਤਾਂ ਇਹ ਕਿਹਾ ਵੀ ਜਿਨ੍ਹਾਂ ਫਸਲਾਂ ਦੀ ਕੀਮਤ ਤੈਅ ਕਰਦੀ ਹੈ ਕੇਂਦਰ ਸਰਕਾਰ, ਕਿਉਂਕਿ 24 ਫਸਲਾਂ ਦੀ ਕੀਮਤ ਕੇਂਦਰ ਸਰਕਾਰ ਤੈਅ ਕਰਦੀ ਹੈ ਪਿੰਡ ਸਾਹਿਬ, ਵੀ ਉਹ ਅਸੀਂ ਖਰੀਦਾਂਗੇ ਸਰਕਾਰੀ ਕੀਮਤ ਤੇ, ਜਿੰਨੀ ਕੀਮਤ ਤੈਅ ਹੁੰਦੀ ਹੈ ਅਸੀਂ ਸਰਕਾਰ ਖਰੀਦੂਗੀ ਹਰਿਆਣਾ ਦੀ।
ਹਾਂ ਬਿਲਕੁਲ। ਹਾਂਜੀ। ਹੂੰ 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 ਜੀ।
ਚਲੋ ਉਹਨਾਂ ਕੋਲੇ ਹੋਣਗੇ ਪੈਸੇ, ਖਰੀਦ ਸਕਦੇ ਨੇ ਉਹ।
ਹੂੰ ਹੂੰ ਹੂੰ।
ਉਹ ਜੇ ਕੋਈ ਸਰਕਾਰ ਖਰੀਦਣਾ ਚਾਹੇ ਤਾਂ ਉਹਨੂੰ ਕੋਈ ਰੋਕ ਤਾਂ ਹੈ ਨਹੀਂ ਜੀ, ਖਰੀਦ ਸਕਦੀ ਹੈ।
ਖੈਰ ਇੱਕ ਇਹਦੇ ਸਵਾਲ ਚਿੱਲਾ ਸਾਹਿਬ ਇਹ ਵੀ ਉੱਠਦਾ ਹੈ ਕਿ ਹਰਿਆਣੇ ਦੀ ਤਰਜ਼ ਉੱਤੇ Punjab ਇੰਨਾ ਕੁ ਤਾਂ ਕਦਮ ਕਿਸਾਨੀ ਲਈ ਕਰ ਸਕਦਾ ਹੈ?
ਬਹੁਤ ਔਖਾ ਹੈ ਪਿੰਡ ਸਾਹਿਬ, Punjab 'ਚ ਆਰਥਿਕਤਾ Punjab ਦੀ ਬਹੁਤ ਕਮਜ਼ੋਰ ਹੋ ਚੁੱਕੀ ਹੈ, ਨਹੀਂ ਖਰੀਦ ਸਕਦਾ Punjab.
ਹੂੰ, ਓਕੇ ਜੀ।
Punjab ਲਈ ਤਾਂ ਤੁਹਾਨੂੰ ਦੱਸਿਆ ਤਾਂ ਹੈ ਕਿ ਕਿੰਨੀ ਕੁ ਮੂੰਗੀ ਹੁੰਦੀ ਹੈ Punjab 'ਚ, ਉਹੀ ਖਰੀਦਣੀ ਔਖੀ ਹੋਈ ਪਈ ਸੀ।
ਹੂੰ
ਆਲੂ Punjab 'ਚ ਹੁੰਦਾ ਹੈ, ਕੌਣ ਕਿੱਥੇ ਸਰਕਾਰ ਖਰੀਦਦੀ ਹੈ ਆਲੂ? ਹੁਣ ਆਪਾਂ ਸਾਰਿਆਂ ਨੇ, ਤੁਸੀਂ ਵੀ ਰੋਜ਼ਮਰਾ ਦੇ ਆਪਾਂ ਘਰਾਂ 'ਚ ਜਿਹੜਾ ਹੈਗਾ ਰਸੋਈਆਂ 'ਚ ਵਰਤਦੇ ਹਾਂ, 50-50 60-60 ਰੁਪਏ ਕਿਲੋ ਤੱਕ ਵੀ ਵਿਕਿਆ ਆਲੂ।
ਹੂੰ ਜੀ ਬਿਲਕੁਲ। ਹੂੰ ਹੂੰ।
ਤੇ ਹੁਣ ਕਿਸਾਨ ਦਾ ਆਉਣ ਵਾਲਾ ਹੈ, ਤੇ ਹੁਣ ਤੁਸੀਂ ਦੇਖ ਲਓ ਕਿਸਾਨ ਦਾ ਉਹੀ ਆਲੂ ਜਿਹੜਾ 5 ਤੋਂ 7 ਰੁਪਏ, ਵੱਧ ਤੋਂ ਵੱਧ 10 ਰੁਪਏ ਤੱਕ ਵਿਕੇਗਾ ਕਿਸਾਨ ਦਾ।
ਹਾਂ ਜੀ ਬਿਲਕੁਲ।
ਇਸ ਕਰਕੇ ਜੇ ਸਰਕਾਰ ਖਰੀਦੇ ਇਹ ਤਾਂ ਫਿਰ ਫਾਇਦਾ ਤਾਂ ਹੈਗਾ, ਜੇ ਸਰਕਾਰ ਖਰੀਦੇ ਉਹਨੂੰ ਕਿਤੇ ਸਟੋਰ ਕਰ ਸਕਦੀ ਹੈ, ਜਿਵੇਂ ਹੁਣ ਇੰਨਾ ਮਹਿੰਗਾ ਹੋਇਆ ਸੀ ਆਪਣੇ ਡਿਪੂਆਂ ਰਾਹੀਂ, ਤਾਂ ਖਪਤਕਾਰ ਨੂੰ ਵੀ ਫਾਇਦਾ ਹੈ ਬੇਸਿਕਲੀ ਜੇ ਸਰਕਾਰ ਖਰੀਦਦੀ ਹੈ ਕੋਈ ਚੀਜ਼, ਕਿਉਂਕਿ ਉਹਦਾ ਜਿਹੜਾ ਭਾਅ ਹੈ ਫਿਰ ਕੰਟਰੋਲ 'ਚ ਰਹਿੰਦਾ।
ਹੂੰ ਜੀ।
ਹੁਣ ਆਪਾਂ ਦੇਖਦੇ ਹੀ ਹਾਂ ਕਿ ਝੋਨਾ ਤੇ ਕਣਕ ਸਰਕਾਰ ਖਰੀਦ ਕਰਦੀ ਹੈ, ਹੁਣ ਆਟੇ ਦਾ ਭਾਅ ਇਹ ਤਾਂ ਨਹੀਂ ਹੈ ਨਾ ਵੀ ਕਿਤੇ ਦੁੱਗਣਾ ਫਰਕ ਪੈ ਜਾਏਗਾ ਉਹਦਾ। ਠੀਕ ਹੈ, 2-4 ਰੁਪਏ ਕਣਕ ਦਾ ਰੇਟ ਵਧੇਗਾ, ਆਟੇ ਦਾ ਭਾਅ ਵੱਧ ਸਕਦਾ, ਪਰ ਮਣਾ ਮੂੰਹ ਹੀ ਨਹੀਂ ਵੱਧ ਸਕਦਾ, ਕਿਉਂਕਿ ਸਰਕਾਰ ਦੇ ਕੰਟਰੋਲ 'ਚ, ਸਰਕਾਰ ਕੋਲ ਪਈ ਹੈ ਕਣਕ ਦੇ ਵੰਡਦੀ ਵੀ ਹੈਗੀ ਸਰਕਾਰ।
ਹੂੰ ਜੀ। ਹੂੰ
ਸੋ ਇਸ ਕਰਕੇ Punjab ਦੀ ਸਰਕਾਰ ਕੋਲੇ ਨਹੀਂ, Punjab ਤਾਂ ਪਹਿਲਾਂ ਹੀ ਬਹੁਤ ਮਾੜੀ ਹਾਲਤ 'ਚ ਲੰਘ ਰਿਹਾ ਆਰਥਿਕ ਤੌਰ ਤੇ। Punjab ਨੂੰ ਤਾਂ ਆਪਣੇ ਸਿਰ ਚੜ੍ਹੇ ਹੋਏ ਕਰਜ਼ੇ ਦੀ ਕਿਸ਼ਤ ਲਾਉਣ ਲਈ ਕਰਜ਼ਾ ਲੈਣਾ ਪੈ ਰਿਹਾ, ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਕਰਜ਼ਾ ਲੈਣਾ ਪੈ ਰਿਹਾ।
ਹੂੰ
Punjab ਦਾ ਆਰਥਿਕਤਾ ਲਗਾਤਾਰ ਪਿੱਛੇ ਨੂੰ ਜਾ ਰਹੀ ਹੈ। ਕਿਸੇ ਵੇਲੇ ਠੀਕ ਹੈ ਸੋਨੇ ਦੀ ਚਿੜੀ ਹੁੰਦਾ ਸੀ, ਹੁਣ ਤਾਂ ਮੈਨੂੰ ਲੱਗਦਾ ਕਿ ਕਾਂਸੀ ਦੀ ਚਿੜੀ ਵੀ ਨਹੀਂ ਰਿਹਾ Punjab, ਜਿਹੋ ਜਿਹੇ ਹਾਲਾਤ ਨੇ।
ਹੂੰ ਹੂੰ ਜੀ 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 ਬਿਲਕੁਲ ਬਿਲਕੁਲ।
ਇਸ ਕਰਕੇ Punjab ਲਈ ਔਖਾ ਹੈ। ਹਰਿਆਣੇ ਵਾਲੇ ਵੀ ਪਿੰਡਰ ਸਾਹਿਬ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਅਮਲੀ ਤੌਰ ਤੇ ਇਹਨੂੰ ਲਾਗੂ ਕਰਨਾ ਬੜਾ ਹਰਿਆਣੇ ਲਈ ਵੀ ਮੁਸ਼ਕਲ ਹੋਏਗਾ।
ਹਾਂ ਜੀ, ਉਹ ਵੇਖਣ ਵਾਲੀ ਗੱਲ ਹੈ ਬਿਲਕੁਲ ਬਿਲਕੁਲ।
ਇਹ ਤਾਂ ਸਿਰਫ ਇੱਕ ਬਸ ਇਹ ਹੈ ਵੀ ਜਿਹੜਾ ਹੈਗਾ ਕਿਸਾਨਾਂ ਦਾ ਉਹਨੂੰ ਜਿਹੜਾ ਗੁੱਸਾ ਹੈ ਉਹਨੂੰ ਠੰਡਾ ਕਰਨ ਲਈ ਵੀ ਜਿਹੜੇ ਹੈਗੇ ਨੇ ਕਿਸਾਨ ਸਟੇਟ ਸਰਕਾਰ ਵੱਲ ਜਾਣ, ਇਹ ਕੇਂਦਰ ਦੀ ਇੱਕ ਕਿਸਮ ਦੀ ਚਾਲ ਹੈ। ਮੈਂ ਤਾਂ ਇਹ ਸਮਝਦਾ ਕਿ ਉਹਨਾਂ ਨੇ ਹਰਿਆਣਾ ਨੂੰ ਕਹਿ ਕੇ ਨੋਟੀਫਿਕੇਸ਼ਨ ਕਰਾਤਾ ਕਿ ਤੁਸੀਂ ਕਰ ਦਿਓ, ਪਰ ਇਹਦੇ 'ਚ ਨਿਕਲਣ ਪਾਉਣ ਵਾਲਾ ਕੁਛ ਨਹੀਂ ਹੈ।
ਹੂੰ।
ਇਸ ਕਰਕੇ ਕਿਸਾਨ ਜਿਹੜੇ ਹੈਗੇ ਨੇ ਉਹਨਾਂ ਨੇ ਕੇਂਦਰ ਤੋਂ ਇਹ ਜਾਰੀ ਕਰਾਉਣਾ ਹੈ ਤੇ ਕੇਂਦਰ ਉਹਨਾਂ ਦੇ ਲਗਾਤਾਰ ਨਿਸ਼ਾਨੇ ਤੇ।
ਓਕੇ ਜੀ। ਜੀ ਜੀ ਬਿਲਕੁਲ। ਤੇ ਦੂਜੇ ਬੰਨੇ ਚਿੱਲਾ ਸਾਹਿਬ ਜੇਕਰ ਦੇਖੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਅੰਤਰਿਮ ਕਮੇਟੀ ਦੀ ਬੈਠਕ ਸੱਦੀ ਸੀ, ਬੜੀ ਚਰਚਾ ਸੀ ਇਹਦੇ ਉੱਤੇ ਵੀ ਕਿਸ ਤਰ੍ਹਾਂ ਦਾ ਫੈਸਲਾ ਆਊਗਾ, ਤੇ ਪਰ ਉਹ ਲੰਘੇ ਕੱਲ੍ਹ ਰੱਦ ਕਰ ਦਿੱਤੀ ਗਈ। ਕਿਵੇਂ ਦੇਖਦੇ ਹਾਂ ਅਜਿਹੇ ਬਣੇ ਮਾਹੌਲ ਨੂੰ?
ਭਿੰਡਰ ਸਾਹਿਬ, Shiromani Akali Dal ਨਾਲ ਜੀ ਇਵੇਂ ਲੱਗ ਰਿਹਾ ਕਿ ਉਹ ਆਪਣੇ ਪੁੱਟੇ ਹੋਏ ਟੋਇਆਂ 'ਚ ਡਿੱਗਦਾ ਜਾ ਰਿਹਾ ਲਗਾਤਾਰ।
ਜੀ।
ਬੇਵਜ੍ਹਾ ਸਿੰਘ ਸਹਿਬਾਨ ਨਾਲ ਉਹਨਾਂ ਨੇ ਜਿਹੜਾ ਬਿਨਾਂ ਕਿਸੇ ਮਤਲਬ ਤੋਂ, ਬਿਨਾਂ ਕਿਸੇ ਲੋੜ ਤੋਂ, ਬਿਨਾਂ ਕਿਸੇ ਪਾਰਟੀ ਦੇ ਹਿੱਤ 'ਚ ਹੋਣ ਤੋਂ ਜਿਹੜਾ ਵਿਵਾਦ ਖੜਾ ਕੀਤਾ ਹੈ ਨਾ ਜੀ ਸਿੰਘ ਸਹਿਬਾਨ ਨਾਲ ਤੇ ਖਾਸ ਕਰਕੇ Giani Harpreet Singh ਨਾਲ, ਇਹ Akali Dal ਨੂੰ ਬਹੁਤ ਮਹਿੰਗਾ ਪਏਗਾ।
ਹੂੰ ਹੂੰ ਓਕੇ ਜੀ।
Akali Dal ਲਈ ਇਹ ਸਾਰਥਕ ਨਹੀਂ ਰਹੇਗਾ। ਆਪਾਂ ਦੇਖਿਆ ਕੱਲ ਵੀ ਵੱਡਾ ਇਕੱਠ ਜਿਹੜਾ ਹੈਗਾ ਮੁਕਤਸਰ 'ਚ ਭਾਈ ਮਹਾ ਸਿੰਘ ਦੀਵਾਨ ਹਾਲ 'ਚ ਹੋਇਆ। ਉਸ ਖੇਤਰ ਦੇ ਜਿਹੜੇ ਉੱਥੇ Sikh ਜਿਹੜੇ ਹੈਗੇ ਸੀ ਵੱਡੀ ਗਿਣਤੀ 'ਚ ਪਹੁੰਚੇ, ਜਿਹੜੇ ਸਥਾਨਕ Sikh ਸੀ, ਤੇ ਉਹਨਾਂ ਨੇ ਸਰੇਆਮ Giani Harpreet Singh ਜੀ ਦੀ ਪਿੱਠ ਤੇ ਆ ਗਏ ਕਿ ਬਿਲਕੁਲ ਸਰਕਾਰ ਝੂਠ ਬੋਲ ਰਹੀ।
ਹੂੰ ਜੀ। ਹੂੰ
ਪਤਾ ਨਹੀਂ ਕਿਉਂ Akali Dal ਦਾ IT wing ਹੋਵੇ ਜਾਂ ਖਾਸ ਕਰਕੇ ਜਿਹੜਾ ਇਹਨਾਂ ਦਾ ਤਾਂ ਇੱਕ Virsa Singh Valtoha ਹੀ ਮਾਣ ਨਹੀਂ।
ਹੂੰ
ਭਿੰਡਰ ਸਾਹਿਬ ਦੇਖੋ, ਲਗਾਤਾਰ ਕੱਲ ਵੀ ਹੁਣ ਇੱਕ ਵੀਡੀਓ ਜਿਹੜੀ ਰਿਲੀਜ਼ ਹੋ ਰਹੀ ਹੈ, ਤੇ ਜਦੋਂ ਵੀਡੀਓ Akal Takht Sahib ਦੇ ਸਕੱਤਰੇਤ ਨੂੰ ਸੌਂਪੀ ਗਈ ਹੋਵੇ ਸਾਰੀ, ਕਿਸੇ ਹੋਰ ਕੋਲ ਹੋਵੇ ਨਾ, ਤੇ Akali Dal ਦੇ IT wing ਨੇ ਉਹਦੀ ਵੀਡੀਓ ਕੀਤੀ ਹੋਵੇ ਤੇ ਮੁੜ ਕੇ Giani Harpreet Singh ਦੇ ਅਨੁਸਾਰ ਵੀ ਡਿਲੀਟ ਵੀ ਕਰਾਈ ਹੋਵੇ ਤੇ ਇੱਕੋ ਇੱਕ ਜਿਹੜੀ ਵੀਡੀਓ ਸੀ ਪੈਨ ਡਰਾਈਵ 'ਚ ਪਾ ਕੇ ਅਕਾਲ ਤਖਤ ਦੇ ਸਕੱਤਰੇਤ ਨੂੰ ਸੌਂਪੀ ਗਈ ਹੋਵੇ ਤੇ Akal Takht Sahib ਦੇ ਜਥੇਦਾਰ ਸਾਹਿਬ ਨੂੰ ਵੀ ਪਤਾ ਨਾ ਹੋਵੇ ਵੀ ਲੀਕ ਕੌਣ ਕਰ ਰਿਹਾ।
ਹੂੰ ਹੂੰ
ਬਹੁਤ ਮਾੜੀ ਗੱਲ ਹੈ। ਜੇ ਪਿਛਲੇ ਦਿਨੀ ਫਿਰ ਇਹਨਾਂ ਨੇ ਜਿਹੜੀ ਪਿਛਲੀ ਅੰਤਰਿਮ ਕਮੇਟੀ 'ਚ Giani Harpreet Singh ਦੀਆਂ ਸੇਵਾਵਾਂ 15 ਦਿਨ ਲਈ ਵਾਪਸ ਲਈਆਂ, ਤਿੰਨ ਮੈਂਬਰੀ ਕਮੇਟੀ ਬਣਾਈ, ਦੇਸ਼ ਭਰ ਦੇ ਸਿੱਖਾਂ 'ਚ, ਦੁਨੀਆ ਭਰ ਦੇ ਸਿੱਖਾਂ 'ਚ ਉਹਦੇ ਖਿਲਾਫ ਰੋਸ ਦੇਖਣ ਨੂੰ ਮਿਲਿਆ।
ਹੂੰ
ਕਿਸੇ ਧਿਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਦੀ ਹਮਾਇਤ ਨਹੀਂ ਕੀਤੀ, ਬਸ Akali Dal ਦੇ IT wing ਤੋਂ ਬਿਨਾਂ।
ਹੂੰ ਹੂੰ ਜੀ।
ਬਾਕੀ ਸਾਰੀਆਂ ਜਥੇਬੰਦੀਆਂ, ਭਾਵੇਂ ਬੁੱਢਾ ਦਲ ਦੇ ਜਥੇਦਾਰ ਬਲਬੀਰ ਸਿੰਘ ਲੈ ਲਓ, ਉਹ ਵੀ ਸਰੇਆਮ ਉਹਨਾਂ ਦੀ ਸਪੋਰਟ ਦੇ ਨੇ। ਸਾਰੇ Sikh ਪ੍ਰਚਾਰਕ ਜਿਹੜੇ ਲਗਾਤਾਰ ਪ੍ਰਚਾਰ ਕਰਦੇ ਨੇ ਜ਼ਿਆਦਾਤਰ, ਉਹ ਵੀ Giani Harpreet Singh ਦੀ ਪਿੱਠ ਤੇ ਨੇ।
ਹੂੰ
ਇੱਥੋਂ ਤੱਕ ਕਿ ਸ੍ਰੀ Akal Takht Sahib ਦੇ Jathedar Giani Raghbir Singh ਜੀ ਨੇ ਵੀ ਅੰਦਰ ਖਾਤੇ, ਭਾਵੇਂ ਉਹ ਜਿਹੜਾ ਹੈਗਾ ਬਾਹਰੀ ਤੌਰ ਤੇ ਚੁੱਪ ਨੇ, ਪਰ ਉਹਨਾਂ ਨੇ ਆਪਣੀ ਨਾਰਾਜ਼ਗੀ ਜ਼ਰੂਰ ਜਤਾਈ ਸੀ Akali Dal ਕੋਲ।
ਹੂੰ
ਤੇ ਇਸੇ ਨਾਰਾਜ਼ਗੀ ਸਦਕਾ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕੌਣ ਹੁੰਦੇ ਹੋ ਭਾਈ Giani Harpreet Singh ਦੇ ਖਿਲਾਫ ਜਿਹੜੇ ਮਾਮਲੇ ਦੀ ਸੁਣਵਾਈ ਕਰਨ ਵਾਲੇ।
ਹੂੰ ਜੀ।
ਤਾਂ Akal Takht Sahib ਦੇ ਉਸ 'ਚ ਆਉਂਦਾ ਹੈ ਸਾਰਾ ਕੁਝ, ਅਧਿਕਾਰ ਖੇਤਰ ਹੈ Akal Takht Sahib ਦਾ ਹੈ।
ਹੂੰ ਜੀ।
ਸਿੰਘ ਸਾਹਿਬਾਨ ਦੇ ਜੇ ਕਿਸੇ ਤੇ ਕੋਈ ਸੁਣਵਾਈ ਕਰਨੀ ਹੈ ਜਾਂ ਕੋਈ ਜਾਂਚ ਕਰਨੀ ਹੈ, ਤੁਸੀਂ ਕੌਣ ਹੁੰਦੇ ਹੋ?
ਜੀ।
ਇਸ ਤੋਂ ਬਾਅਦ ਇਹਨਾਂ ਨੇ ਮੀਟਿੰਗ ਬੁਲਾਈ ਸੀ, ਅੱਜ ਉਹ ਮੀਟਿੰਗ ਹੋਣੀ ਸੀ ਤੇ ਲੱਗ ਰਿਹਾ ਸੀ ਕਿ ਜਿਹੜਾ ਹੈਗਾ ਵੀ ਸ਼ਾਇਦ Akali Dal ਕੋਈ ਸਮਝ ਆ ਗਈ ਹੋਵੇ Akali Dal ਨੂੰ, ਵੀ ਇਵੇਂ ਮੰਨਿਆ ਜਾ ਰਿਹਾ ਸੀ ਵੀ ਇਸ ਮੀਟਿੰਗ 'ਚ ਸ਼ਾਇਦ ਜਿਹੜਾ ਸਾਰਾ ਮਾਮਲਾ ਹੈ ਸ੍ਰੀ Akal Takht Sahib ਨੂੰ ਸੌਂਪ ਦੇਣਗੇ Giani Harpreet Singh ਦਾ ਤੇ ਉਹਨਾਂ ਦੀ ਜਿਹੜੀਆਂ ਸੇਵਾਵਾਂ ਬਹਾਲ ਕਰ ਦਿੱਤੀਆਂ ਜਾਣਗੀਆਂ।
ਜੀ। ਹੂੰ ਹਾਂ ਜੀ।
ਪਰ ਇਵੇਂ ਲੱਗ ਰਿਹਾ ਕਿ ਜਿਹੜਾ ਹੁਣ ਸਿੰਘ ਸਾਹਿਬਾਨ ਨਾਲ ਜਿਹੜੀ ਅੱਜ ਰੱਦ ਕਰਤੀ ਮੀਟਿੰਗ, ਕਿ ਸਿੱਧੇ ਤੌਰ ਤੇ ਟਕਰਾਉਣ ਦਾ ਫੈਸਲਾ ਲੈ ਲਿਆ Akali Dal ਨੇ, ਇਵੇਂ ਲੱਗ ਰਿਹਾ, ਤੇ Akali Dal ਲਈ ਮਾੜਾ ਰਹੇਗਾ ਇਹ। ਪਿੰਡਰ ਸਾਹਿਬ, ਜਦੋਂ 2 ਤਰੀਕ ਨੂੰ ਜਿਸ ਢੰਗ ਨਾਲ ਸੁਖਬੀਰ ਸਿੰਘ ਬਾਦਲ ਨੇ ਬੜੀ ਨਿਮਰਤਾ ਨਾਲ ਪੇਸ਼ ਹੋ ਕੇ ਆਪਣੇ ਗੁਨਾਹ ਕਬੂਲੇ, ਆਪਣੀ ਸਜ਼ਾ ਲਵਾਈ, ਤੇ ਜਿਵੇਂ ਉਹ ਸਜ਼ਾ ਉਹਨਾਂ ਨੇ ਪੂਰੀ ਕੀਤੀ, ਉਹਨਾਂ ਦਾ ਜਿਹੜਾ ਸਤਿਕਾਰ ਹੈ ਵਧਿਆ ਸੀ।
ਓਕੇ। ਹੂੰ ਹੂੰ ਜੀ।
ਪਰ ਜਿਸ ਢੰਗ ਨਾਲ ਜਿਹੜੇ ਬਾਕੀ ਫੈਸਲਿਆਂ ਤੋਂ Akali Dal ਮੁਨਕਰ ਹੋਇਆ, ਭਾਵੇਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾਣਾ ਸੀ, ਭਾਵੇਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ ਵੀ ਨਵੀਂ ਭਰਤੀ ਕਰਕੇ ਨਵੇਂ ਡੈਲੀਗੇਟ ਬਣਾ ਕੇ Akali Dal ਦੀ ਨਵੀਂ ਚੋਣ ਹੋਊਗੀ, ਉਹਦਾ ਜਿਹੜਾ ਨਿਰਦੇਸ਼ ਸੀ ਸ੍ਰੀ Akal Takht Sahib ਦਾ, ਤੇ ਭਾਵੇਂ ਉਹ ਚਿੱਠੀਆਂ ਜਨਤਕ ਕਰਨਾ ਸੀ ਜਿਹੜੀਆਂ ਡੇਰਾ ਮੁਖੀ ਨੇ ਲਿਖੀਆਂ ਸੀ ਮੁਆਫੀ ਲਈ, ਇਹ ਤਿੰਨ ਗੱਲਾਂ ਨਹੀਂ ਮੰਨੀਆਂ ਗਈਆਂ।
ਹੂੰ ਜੀ। ਹੂੰ ਹੂੰ
ਇਵੇਂ ਲੱਗ ਰਿਹਾ ਕਿ Akali Dal ਜਿਹੜਾ ਹੈਗਾ ਇਕੱਲੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਬਚਾਉਣ ਲਈ ਸਾਰੇ Akali Dal ਨੂੰ ਦਾ ਵਕਾਰ ਦਾਅ ਤੇ ਲਾ ਰਿਹਾ, ਤੇ Akali Dal ਲਈ ਨੁਕਸਾਨਦੇਹ ਹੋਏਗਾ।
ਹੂੰ ਓਕੇ।
ਹੁਣੇ ਆਪਾਂ ਚੰਦ ਦਿਨ ਪਹਿਲਾਂ ਦੇਖਿਆ ਇਹ ਹਾਲ ਨਗਰ ਨਿਗਮਾਂ ਦੀਆਂ ਤੇ ਨਗਰ ਕੌਂਸਲਾਂ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਉਹਨਾਂ ਦੇ ਨਤੀਜੇ ਦੇਖ ਲਓ ਪਿੰਡਰ ਸਾਹਿਬ, Akali Dal ਕਿੱਥੇ ਖੜਿਆ ਹੈ, Akali Dal ਨੂੰ ਕਿੰਨੀਆਂ ਕੁ ਸੀਟਾਂ ਮਿਲੀਆਂ ਨੇ, ਆਪਾਂ ਸਾਰੇ ਜਿਹੜੇ ਆਪਾਂ ਲਗਾਤਾਰ ਮੀਡੀਆ ਨਾਲ ਜੁੜੇ ਹੋਏ ਲੋਕਾਂ ਦੇਖ ਹੀ ਰਹੇ ਹਾਂ।
ਹੂੰ ਹੂੰ ਜੀ ਜੀ। ਹੂੰ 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 ਜੀ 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 ਬਿਲਕੁਲ।
ਤੇ ਦੂਜੇ ਪਾਸੇ ਜਿਹੜਾ Giani Harpreet ਸਿੰਘ ਦਾ 18-19 ਸਾਲ ਦਾ ਪੁਰਾਣਾ ਕੋਈ ਪਰਿਵਾਰਕ ਮਾਮਲਾ, ਜਿਹਦੇ 'ਚ ਕਦੇ Giani Harpreet ਸਿੰਘ ਦੇ ਖਿਲਾਫ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ ਹੋਵੇ, ਕੋਈ ਕਿਸੇ ਕਚਹਿਰੀ 'ਚ ਕਿਸੇ ਥਾਣੇ 'ਚ ਉਹਨਾਂ ਦੇ ਵਿਰੁੱਧ ਕੋਈ ਮੁਕੱਦਮਾ ਨਾ ਚੱਲਿਆ ਹੋਵੇ, ਤੇ ਉਹਨੂੰ ਕਿਸ ਢੰਗ ਨਾਲ ਉਜਾਗਰ ਕਰਾਇਆ ਗਿਆ ਤੇ ਕਿਹਨੇ ਕਰਾਇਆ, ਕਿਵੇਂ ਚੈਨਲਾਂ ਤੇ ਉਸ ਸ਼ਖਸ ਨੂੰ ਲਿਆ ਲਿਜਾ ਕੇ ਇੰਟਰਵਿਊ ਕਰਾਈਆਂ ਗਈਆਂ, ਤੇ ਕਿਵੇਂ ਜਿਹੜੇ ਜਥੇਦਾਰ ਪ੍ਰਤੀ ਪੋਸਟਾਂ ਪੈ ਰਹੀਆਂ ਨੇ। ਅਕਾਲੀ ਉਹ ਸਰੇਆਮ ਕਹਿ ਰਹੇ ਨੇ Giani Harpreet ਸਿੰਘ ਕਿ Akali Dal ਦਾ IT wing ਕਰ ਰਿਹਾ ਸਾਰਾ ਕੁਛ।
ਹੂੰ ਜੀ। ਓਕੇ।
ਉਹ ਨਾਂ ਨਹੀਂ ਲੈਂਦੇ, ਪਰ ਅਸਿੱਧੇ ਤੌਰ ਤੇ ਤਾਂ ਉਹ ਬਾਦਲ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਉਹ ਕਹਿ ਵੀ ਰਹੇ ਨੇ ਕਿ ਇੱਕ ਦਿਨ ਸਾਰੇ ਲੋਕ ਨੰਗੇ ਹੋਣਗੇ।
ਹੂੰ ਜੀ। ਹੂੰ ਹੂੰ
ਪਰ ਇਸ ਅਜਿਹੀ ਜਿਹੜੀ ਪਹਿਲਾਂ ਹੀ Akali Dal ਦਾ ਦੇਖੋ ਅਧੋਗਤੀ ਦਾ ਸ਼ਿਕਾਰ ਹੋਇਆ ਹੋਇਆ Akali Dal, ਪਹਿਲਾਂ ਹੀ ਉਹਦਾ ਗ੍ਰਾਫ ਲਗਾਤਾਰ 2 ਵਿਧਾਨ ਸਭਾ 'ਚ ਆਪਾਂ ਦੇਖ ਚੁੱਕੇ ਹਾਂ 17 ਤੇ 22 'ਚ ਕਿੱਥੇ ਗਿਆ, ਤੇ ਇਸ ਤੋਂ ਬਾਅਦ ਲੋਕ ਸਭਾ 'ਚ 13 ਚੋਂ 11 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਮੈਨੂੰ ਲੱਗਦਾ ਇਸ ਤੋਂ ਵੱਡਾ ਸ਼ਾਇਦ Akali Dal ਲਈ ਕੋਈ ਸਬਕ ਹੈ ਨਹੀਂ ਸੀ।
ਹੂੰ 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 ਜੀ।
ਪਰ ਇਸ ਦੇ ਬਾਵਜੂਦ ਜੇ Akali Dal ਉਹਨਾਂ ਸਿੰਘ ਸਾਹਿਬਾਨ ਜਿਨ੍ਹਾਂ ਦੇ ਪ੍ਰਤੀ ਆਪ ਖੁਦ ਕਹਿੰਦਾ ਕਿ ਅਸੀਂ ਤਾਂ ਸਮਰਪਿਤ ਹਾਂ ਜੀ ਸਿੰਘ ਸਾਹਿਬਾਨ ਨੂੰ, ਅਸੀਂ ਸੱਚੇ Sikh ਵਾਂਗ ਮੰਨਦੇ ਹਾਂ ਜੀ ਸ੍ਰੀ Akal Takht Sahib ਨੂੰ, ਅਸੀਂ ਉਹਨਾਂ ਦੇ ਹਰ ਹੁਕਮ ਤੇ ਪਹਿਰਾ ਦਿੰਦੇ ਹਾਂ, ਹਰ ਹੁਕਮ ਦੇ ਫੁੱਲ ਚੜਾਉਂਦੇ ਹਾਂ, ਤੇ ਕਿੱਥੇ ਚੜਾ ਰਹੇ ਹੋ ਭਾਈ ਫੁੱਲ ਤੁਸੀਂ?
ਹੂੰ ਜੀ।
ਤਾਂ ਸਗੋਂ ਜਿਹੜਾ ਹੈਗਾ ਹਾਲਾਤ ਇਸ ਤਰ੍ਹਾਂ ਦੇ ਬਣਾ ਤੇ ਕਿ ਅੱਜ ਇਵੇਂ ਲੱਗ ਰਿਹਾ ਹੈ ਕਿ ਸਿੰਘ ਸਾਹਿਬਾਨ ਤੇ Akali Dal ਆਪਸ ਵਿੱਚ ਆਮੋ ਸਾਹਮਣੇ ਨੇ,
ਹਾਂ ਬਿਲਕੁਲ ਜੀ, ਸਥਿਤੀ ਆਪਾਂ ਬਣਦੀ ਦੇਖ ਸਕਦੇ ਹਾਂ ਜੀ ਬਿਲਕੁਲ।
ਤੇ ਉਹ ਜਿਹੜੀ ਹੈਗੀ ਆ ਉਹ ਕੋਈ ਬਹੁਤੀ ਸੁਖਾਵੀਂ ਨਹੀਂ ਹੈਗੀ, ਬਹੁਤੀ ਚੰਗੀ ਨਹੀਂ ਹੈਗੀ, ਬਹੁਤ ਨੁਕਸਾਨਦਾਇਕ ਹੈ Akali Dal ਲਈ।
ਹੂੰ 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 ਜੀ।
ਪਿੰਡੂ ਸਾਹਿਬ, Akali Dal ਨੂੰ ਇਹਦਾ ਨੁਕਸਾਨ ਸਹਿਣਾ ਪਊਗਾ ਅਗਲੇ ਦਿਨਾਂ 'ਚ। ਅੱਜ ਵਾਲੀ ਅੰਤਰਿਮ ਕਮੇਟੀ ਇਹਨਾਂ ਨੇ ਰੱਦ ਕਰਤੀ, ਇਵੇਂ ਲੱਗ ਰਿਹਾ ਕਿ ਸ਼ਾਇਦ ਹੁਣ ਜਿਹੜਾ ਹੈਗਾ ਸਿੱਧੇ ਤੌਰ ਤੇ Akali Dal ਨੇ ਟਕਰਾਉਣ ਦਾ ਹੀ ਫੈਸਲਾ ਕਰ ਲਿਆ ਸਿੰਘ ਸਾਹਿਬਾਨ ਨਾਲ, ਇਹੀ ਕਹਿ ਸਕਦੇ ਆਪਾਂ ਜਿਹੜੀ ਮੀਟਿੰਗ ਰੱਦ ਹੋਈ ਹੈ।
ਹੂੰ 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 ਹੂੰ
ਤੇ ਜਿਹੜੇ ਦਿਨ ਨੇ ਉਹ ਇਹਨਾਂ ਨੇ <clears throat> ਦੇਖੋ 2 2 ਦਸੰਬਰ ਨੂੰ ਜਿਹੜਾ ਪੰਥਕ ਫੈਸਲਾ ਸੁਣਾਇਆ ਗਿਆ ਸੀ ਸ੍ਰੀ Akal Takht Sahib ਦੀ ਫਸੀਲ ਤੋਂ ਗਿਆਨੀ ਰਘਵੀਰ ਸਿੰਘ ਜੀ ਨੇ, ਤੇ ਉਹਨਾਂ ਨੇ ਕਿਹਾ ਸੀ ਕਿ 3 ਦਿਨਾਂ ਦੇ ਅੰਦਰ ਅੰਦਰ ਅਸਤੀਫਾ ਪ੍ਰਵਾਨ ਕਰੋ, ਤੇ ਉਹ 5 ਤਰੀਕ ਨੂੰ ਜਿਹੜਾ ਹੈਗਾ ਉਹ ਪੂਰੇ ਹੋਣੇ ਸੀ ਦਿਨ।
ਹੂੰ ਹੂੰ ਜੀ।
5 ਤਰੀਕ ਨੂੰ ਦਿਨ ਪੂਰੇ ਹੋਣੇ ਸੀ 3 ਦਿਨ, ਤੇ 5 ਤੋਂ ਬਾਅਦ ਫਿਰ ਕਹਿੰਦੇ 20 ਦਿਨ ਸਾਡੇ ਹੋਰ ਵੱਧ ਗਏ, ਤੇ 20 ਦਿਨ ਵੀ ਉਹ 25 ਤਰੀਕ ਨੂੰ ਪੂਰੇ ਹੋ ਜਾਣਗੇ ਅਗਲੇ ਦਿਨ, ਤੇ 25 ਚ ਵੀ 2 ਦਿਨ ਰਹਿ ਗਏ।
25। ਹਾਂ, ਅੱਗੇ ਇੱਕ ਮੋਹਲਤ ਹੋਰ ਵੀ ਮਿਲ ਗਈ ਕੁਝ ਦਿਨਾਂ ਦੀ ਸ਼ਹੀਦੀ ਜੋੜ ਮੇਲ ਤੱਕ।
ਪਿੰਡਰ ਸਾਹਿਬ ਚਲੋ ਸ਼ਹੀਦੀ ਜੋੜ ਮੇਲਾ ਵੀ ਲੰਘ ਜਾਵੇਗਾ, ਪਰ ਕਰਨਾ ਜਦੋਂ ਕੋਈ ਹੁਕਮ ਦੇ ਦਿੱਤਾ, ਪਿੰਡਰ ਸਾਹਿਬ ਅਕਾਲ ਤਖਤ ਦਾ ਹੁਕਮ ਹੈ ਜੀ, ਤੇ ਤੁਸੀਂ ਕਹਿੰਦੇ ਹੋ ਅਸੀਂ ਮੰਨਣਾ ਹੈ, ਤੇ ਫਿਰ ਹੁਕਮ ਨੂੰ ਤਾਂ ਆਪਾਂ ਟਾਲ ਨਹੀਂ ਨਾ ਜੀ ਸਕਦੇ, ਫਿਰ ਦਿਨਾਂ ਦੀ ਮੋਹਲਤ ਕਾਹਦੇ ਲਈ?
ਹਾਂਜੀ। ਹੂੰ। ਸਵਾਲ ਇਹੀ ਹੈ ਬਿਲਕੁਲ। ਹੂੰ। ਹੂੰ ਜੀ। ਹਾਂ, ਉਹ ਕੋਈ ਸੰਵਿਧਾਨਿਕ ਤਕਨੀਕੀ ਦਾ ਮਾਮਲਾ, ਉਹ ਪਿਛਲੇ ਦਿਨ ਇੱਕ ਬੈਠਕ ਵੀ ਦੱਸ ਰਹੇ ਨੇ ਮਾਛੀਵਾੜੇ ਹੋਈ Akali Dal ਦੇ ਵਫਦ ਦੀ ਸਿੰਘ ਸਾਹਿਬ Jathedar Giani Raghbir ਸਿੰਘ ਨਾਲ।
ਪਿੰਡਰ ਸਾਹਿਬ ਕੁਝ, ਪਿੰਡਰ ਸਾਹਿਬ ਕੁਝ, ਪਿੰਡਰ ਸਾਹਿਬ, ਪਿੰਡਰ ਸਾਹਿਬ ਕੁਝ ਨਹੀਂ ਹੈਗਾ ਜੀ, ਇਹ ਸਾਰਾ ਕੁਝ ਜਿਹੜਾ ਬਹਾਨੇਬਾਜ਼ੀ ਹੈ Akali Dal ਦੀ।
ਜੀ। ਓਕੇ।
ਲੋਕ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ ਕਿ ਜਿਹੜਾ ਇਹ ਸਾਰਾ ਕੁਝ ਕੀ ਕਰ ਰਹੇ ਨੇ, ਕਿਉਂਕਿ Akali Dal ਤਾਂ ਹੈਗਾ ਹੀ ਸਮਰਪਿਤ ਸ੍ਰੀ Akal Takht Sahib ਨੂੰ।
ਹੂੰ।
ਕਿਹੜਾ ਕਾਨੂੰਨ ਰੋਕ ਲਊਗਾ Akal Takht Sahib ਨੂੰ ਮੰਨਣ ਤੋਂ ਦੱਸੋ?
ਹਾਂ, ਜੇਕਰ ਸਮਰਪਿਤ ਹੀ ਆ ਤਾਂ ਫਿਰ ਇਹ ਹੈ ਕੋਈ ਬਿਲਕੁਲ।
ਜੇ ਤਕਨੀਕੀ ਨੁਕਸਾਨ ਦਾ ਸੀ ਫਿਰ ਭਾਈ ਤੁਸੀਂ ਕਿਉਂ ਮਾਫੀਆਂ ਮੰਗਦੇ ਫਿਰਦੇ ਸੀ Akal Takht Sahib ਤੋਂ ਜਾ ਕੇ, ਤੁਸੀਂ ਦੱਸੋ? ਜਦੋਂ ਤੁਸੀਂ ਪੱਲਾ
ਹਾਂ, ਉਦੋਂ ਹੀ ਕਹਿ ਦਿੰਦੇ ਭਾਈ ਸਾਡੀ ਕੋਈ ਪ੍ਰੋਬਲਮ ਹੈ ਸੰਵਿਧਾਨਿਕ।
ਗਲ 'ਚ ਪਾ ਕੇ ਉੱਥੇ ਖੜ ਕੇ ਕਿਹਾ ਵੀ ਅਸੀਂ ਜੋ ਤੁਸੀਂ ਫੈਸਲਾ ਕਰੋਗੇ ਮਨਜ਼ੂਰ ਹੈ, ਤੇ ਫਿਰ ਹੁਣ ਇਹ ਸੰਵਿਧਾਨਕ, ਕਦੇ ਤੁਸੀਂ ਕਾਨੂੰਨੀ ਅੜਚਣਾਂ ਦੀ ਗੱਲ ਕਰਦੇ ਹੋ, ਕਦੇ ਸੰਵਿਧਾਨਕ, ਇਹ ਕੁਝ ਨਹੀਂ ਹੈ ਪਿੰਡਰ ਸਾਹਿਬ, ਅਜਿਹਾ ਕੁਝ ਨਹੀਂ।
ਹਾਂ, ਬਿਲਕੁਲ। ਹੂੰ। ਖੈਰ ਚਿੱਲਾ ਸਾਹਿਬ, ਇਹ ਪਹਿਲਾਂ ਹੀ ਸੰਭਾਵਨਾਵਾਂ ਇਦਾਂ ਦੀ ਬਾਹਰ ਆ ਰਹੀ ਸੀ ਕਿ Akali Dal ਧਾਰਮਿਕ ਸਜ਼ਾ ਤਾਂ ਅੱਖਾਂ ਬੰਦ ਕਰਕੇ ਪੂਰਨ ਕਰੇਗਾ ਤੇ ਜੇ ਸਿਆਸੀ ਸਜ਼ਾ ਦੇ ਮਾਮਲੇ ਦੇ ਵਿੱਚ ਫਿਰ ਉਹ ਕੋਈ ਆਪਣਾ ਰੋਲ ਪਲੇ ਵੱਖਰੀ ਤਰ੍ਹਾਂ ਦਾ ਸ਼ੁਰੂ ਕਰੇਗਾ। ਉਹ ਹੁਣ ਸ਼ੁਰੂ ਹੋ ਗਿਆ ਜੀ ਚਿੱਲਾ ਸਾਹਿਬ।
ਨਹੀਂ, ਪਰ ਇਵੇਂ ਹੈ ਪਿੰਡਰ ਸਾਹਿਬ, ਇਹਦੇ ਨਾਲ ਤੁਸੀਂ ਜਿਹੜੀ ਲੋਕਾਂ ਦੀ ਤੁਹਾਡੀ ਹਮਦਰਦੀ ਬਣੀ ਸੀ, ਜਿਹੜਾ ਲੋਕਾਂ ਨੂੰ ਲੱਗਦਾ ਸੀ ਕਿ ਤੁਸੀਂ ਆਪਣੀਆਂ ਭੁੱਲਾਂ ਜਿਹੜੀਆਂ ਤੁਸੀਂ ਕੀਤੀਆਂ ਨੇ ਪਿਛਲੇ ਸਮੇਂ ਦੌਰਾਨ, ਖਾਸ ਕਰਕੇ ਜਦੋਂ ਤੁਸੀਂ ਵਜ਼ੀਰੀਆਂ ਦਾ ਤੇ ਵਜ਼ਾਰਤ ਦਾ ਨਿੱਘ ਮਾਣ ਰਹੇ ਸੀ, ਜਦੋਂ ਤੁਸੀਂ ਸਰਕਾਰ ਦਾ ਨਿੱਘ ਮਾਣ ਰਹੇ ਸੀ, ਉਦੋਂ ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ ਸੀ ਉਹ ਤੁਸੀਂ ਮੰਨੇ ਸੀ ਆਪ ਖੁਦ ਵੀ ਹਾਂ ਸਾਥੋਂ ਗਲਤੀਆਂ ਹੋਈਆਂ ਨੇ, ਤੇ Akal Takht Sahib ਤੋਂ ਸਮਰਪਿਤ ਨੇ।
ਹੂੰ। ਜੀ।
ਫਿਰ ਉਹ ਗਲਤੀਆਂ ਤਾਂ ਰਾਜਨੀਤਿਕ ਸੀ ਨਾ ਜੀ, ਉਹ ਧਾਰਮਿਕ ਤਾਂ ਬਹੁਤ ਘੱਟ ਸੀ ਉਹ।
ਹੂੰ। ਜੀ।
ਜੇ ਸਮੇਧ ਸੈਣੀ ਨੂੰ ਡੀਜੀਪੀ ਲਾਉਣਾ ਸੀ, ਉਹ ਕਿਹੜੀ ਧਾਰਮਿਕ ਗਲਤੀ ਸੀ ਜੀ?
ਜੀ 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 ਬਿਲਕੁਲ।
ਉਹ ਤਾਂ ਰਾਜਨੀਤਿਕ ਗਲਤੀ ਉਹ ਸੀ ਨਾ ਜੀ ਜਿਹੜੀ ਤੁਸੀਂ ਕਬੂਲ ਕੀਤੀ ਹੈ ਉੱਥੇ।
ਹੂੰ ਹੂੰ ਹੂੰ।
ਤੇ ਜਿਹੜਾ ਬਹਿਬਲ ਕਲਾਂ ਦੇ ਉੱਥੇ ਗੋਲੀकांਡ ਵਾਪਰਿਆ ਸੀ, ਉਹ ਸਾਰਾ ਕੁਝ ਉਹ ਅਮਨ ਕਾਨੂੰਨ ਨਾਲ ਸੰਬੰਧਿਤ ਸੀ, ਉਹਨੂੰ ਵੀ ਆਪਾਂ ਰਾਜਨੀਤਿਕ ਤੌਰ ਤੇ ਲੋਕਾਂ ਨੇ ਵਾਰਿਆ, ਸਾਰਾ ਕੁਝ ਹੋਇਆ, ਤੇ ਉਸੇ ਕਰਕੇ ਤਾਂ ਫਿਰ ਜਿਹੜੀ ਹੈਗੀ Sikh ਵੋਟ ਨਿਕਲੀ Akali Dal ਦੇ ਹੱਥੋਂ।
ਹੂੰ ਹੂੰ ਜੀ ਜੀ ਬਿਲਕੁਲ। ਹੂੰ ਜੀ ਜੀ ਬਿਲਕੁਲ।
ਸੋ ਇਸ ਕਰਕੇ Akali Dal ਨੂੰ ਪਿੰਡਰ ਸਾਹਿਬ ਹਾਲੇ ਵੀ ਮੈਨੂੰ ਲੱਗਦਾ ਕਿ ਦੀਵਾਰ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਜੇ Akali Dal ਨੇ ਅੱਗੇ ਵਧਣਾ ਹੈ।
ਬਿਲਕੁਲ ਚਿੱਲਾ ਸਾਹਿਬ, ਇਹਦਾ ਇੱਕ ਪਹਿਲੂ ਸਿਆਸੀ ਲਿਹਾਜ਼ ਦਾ ਹੋਰ ਵੀ ਆਪਾਂ ਉੱਭਰਿਆ ਹੋਇਆ ਦੇਖ ਸਕਦੇ ਹਾਂ ਕਿ ਜਿਹੜੀਆਂ Punjab ਦੀਆਂ ਬਾਕੀ ਸਿਆਸੀ ਧਿਰਾਂ ਨੇ ਵੱਡੀਆਂ, ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਾਂਗਰਸ, ਹੁਣ ਮੌਜੂਦਾ ਜਿਹੜੀ ਸੱਤਾ ਧਿਰ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਅਜਿਹੀਆਂ ਸਾਰੀਆਂ ਧਿਰਾਂ ਨੂੰ ਇਸ Akali Dal ਦੇ ਅਜਿਹੇ ਟੇਢੇ ਮੇਢੇ ਫੈਸਲਿਆਂ ਦਾ ਵੱਡੇ ਪੱਧਰ ਉੱਤੇ ਫਾਇਦਾ ਵੀ ਹੋ ਰਿਹਾ, ਉਹ ਧਿਰਾਂ ਖੁਸ਼ ਵੀ ਨੇ। ਜੀ ਚਿੱਲਾ ਸਾਹਿਬ।
ਬਿਲਕੁਲ ਜੀ, ਉਹ ਤਾਂ ਨੈਚੁਰਲੀ ਖੁਸ਼ ਹੋਣਗੇ ਹੀ ਨਾ ਜੀ, ਜਦੋਂ ਹਾਲਾਤ ਇਹੋ ਜਿਹੇ ਨੇ।
ਹੂੰ
ਹੁਣ ਜੇ Akali Dal ਮੈਦਾਨ 'ਚ ਨਹੀਂ ਆਇਆ ਤੇ Akali Dal ਦੇ ਮੈਦਾਨ ਵਿੱਚ ਨਾ ਆਉਣ ਕਾਰਨ ਫਿਰ ਜਿਹੜਾ ਹੈਗਾ ਕਾਂਗਰਸ ਦਾ ਨੁਕਸਾਨ ਤਾਂ ਹੋਇਆ, ਕਾਂਗਰਸ ਦਾ ਹੋਇਆ। ਆਮ ਆਦਮੀ ਪਾਰਟੀ ਨੂੰ ਖੁਸ਼ੀ ਹੋਈ ਜਿਹੜੀਆਂ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਹੋਈਆਂ ਸੀ, ਨਹੀਂ ਤਾਂ ਜੇ Akali Dal ਮੈਦਾਨ 'ਚ ਹੁੰਦਾ ਤਾਂ ਹੋ ਸਕਦਾ ਹੈ ਕਿ ਜਿਹੜੀ ਇੱਕ ਤੋਂ ਗਿਣਤੀ ਇੱਕ ਤੇ ਰਹਿ ਗਈ ਕਾਂਗਰਸ ਦੀ, ਉਹ ਦੋ ਹੋਰ ਸੀਟਾਂ ਲੈ ਕੇ ਜਾਂਦੇ।
ਹੂੰ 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 ਜੀ
ਵਿਰੋਧੀ ਧਿਰ ਨੂੰ ਤਾਂ Akali Dal ਜਿਹੜਾ ਹੈਗਾ ਉਹ ਸਭ ਤੋਂ ਵੱਧ ਸੁਖਾਵੀਂ ਸਥਿਤੀ ਹੈਗੀ ਆਮ ਆਦਮੀ ਪਾਰਟੀ ਦੀ। ਕਾਂਗਰਸ ਤਾਂ ਲਗਾਤਾਰ ਕਹਿ ਰਹੀ ਹੈ, ਕਾਂਗਰਸ ਦੇ ਵੱਡੇ ਆਗੂਆਂ ਦੇ ਬਿਆਨ ਵੀ ਆਏ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਹੈ, ਸੁਖਜਿੰਦਰ ਸਿੰਘ ਰੰਧਾਵਾ ਹੈ, ਉਹਨਾਂ ਨੇ ਕਿਹਾ ਕਿ ਲੋੜ ਹੈ Punjab ਦੀ Akali Dal, ਉਹ ਕਹਿੰਦੇ ਰਹੇ ਨੇ ਸਮੇਂ ਸਿਰ।
ਜੀ ਜੀ। ਹੂੰ
ਉਹਨਾਂ ਨੂੰ ਨੁਕਸਾਨ ਹੈ ਸਿੱਧੇ ਤੌਰ ਤੇ, ਕਾਂਗਰਸ ਨੂੰ ਵੱਧ ਨੁਕਸਾਨ ਹੈ, ਪਰ ਆਮ ਆਦਮੀ ਪਾਰਟੀ ਜ਼ਰੂਰ ਆਪਣੀਆਂ ਕੱਛਾਂ ਵਜਾ ਰਹੀ ਹੈ।
ਹੂੰ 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 ਜੀ।
ਉਹਨਾਂ ਨੂੰ ਜ਼ਰੂਰ ਖੁਸ਼ੀ ਹੈ ਕਿ ਜਿਹੜੀ Akali Dal ਦੀ ਵੋਟ ਹੈ ਨਾ ਜੀ, ਉਹ ਕਾਂਗਰਸ ਨੂੰ ਨਹੀਂ ਪੈ ਸਕਦੀ, ਉਹ ਹੁਕਮਰਾਨ ਜਿਹੜੀ ਆਮ ਆਦਮੀ ਪਾਰਟੀ ਉਹਨੂੰ ਪਈ ਹੈ ਜਿਮਨੀ ਚੋਣਾਂ 'ਚ ਤੇ ਪਹਿਲਾਂ ਵੀ ਪੈਂਦੀ ਰਹੀ ਹੈ ਵਿਧਾਨ ਸਭਾ ਦੀਆਂ ਚੋਣਾਂ 'ਚ।
ਹੂੰ ਹਾਂ ਬਿਲਕੁਲ।
ਇਸ ਕਰਕੇ ਪਰ ਜੇ ਹੁਣ ਇਹ ਹੈ ਵੀ ਜੇ Akali Dal ਕੁਛ ਅੱਗੇ ਵਧਣਾ ਚਾਹੁੰਦਾ ਹੈ, Akali Dal ਮਜ਼ਬੂਤ ਹੋਣਾ ਚਾਹੁੰਦਾ ਹੈ, ਤਾਂ Akali Dal ਨੂੰ ਮੈਨੂੰ ਇਵੇਂ ਲੱਗਦਾ ਹੈ ਕਿ ਇੱਕ ਤਾਂ ਜਿਹੜੀ ਭਿੰਡਰ ਸਾਹਿਬ ਚੱਲ ਰਹੀ ਹੈ, ਖਾਸ ਕਰਕੇ Giani Harpreet Singh ਵੀ, ਖਾਸ ਕਰਕੇ ਜਿਹੜਾ ਸੋਸ਼ਲ ਮੀਡੀਆ ਤੇ ਜਾਂ ਹੋਰ ਥਾਂ ਤੇ ਟਰੋਲਿੰਗ, ਹੁਣ ਕੱਲ ਵੀ ਇੱਕ ਤੁਸੀਂ ਦੇਖੋ ਕਲਿੱਪ ਜਾਰੀ ਕਰਵਾਈ ਗਈ ਫੇਰ ਦੁਬਾਰਾ, ਜਿਹਦੇ ਚੋਂ ਜਿਹੜੀ ਉਹ ਚਰਨਜੀਤ ਚੰਨੀ ਦੇ ਪੁੱਤਰ ਦੇ ਵਿਆਹ ਦੀ ਹੈ।
ਹੂੰ 22 ਸੈਕਿੰਡ ਦੀ। ਹੂੰ ਜੀ।
ਤੁਸੀਂ ਉਹ ਦੱਬੇ ਹੋਏ ਮੁਰਦੇ ਜਿਉਂ-ਜਿਉਂ ਪੁੱਟ ਰਹੇ ਹੋ, ਜਿਉਂ-ਜਿਉਂ ਕੱਢ ਰਹੇ ਹੋ, ਇਵੇਂ ਫਿਰ ਤਾਂ ਤੁਸੀਂ ਕਿਹੜਾ ਨਹੀਂ ਵਿਆਹਾਂ 'ਚ ਜਾਂਦੇ? Akali Dal ਦੇ ਲੀਡਰ ਕੀ ਵਿਆਹਾਂ 'ਚ ਨਹੀਂ ਜਾਂਦੇ ਕਿਤੇ?
ਹਾਂ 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 ਬਿਲਕੁਲ ਚਿੱਲਾ ਸਾਹਿਬ, ਇਹਦਾ ਇੱਕ ਗੱਲ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਹ Virsa Singh Valtoha ਵੀ ਉਸ ਮਾਮਲੇ 'ਚ ਕਹਿੰਦੇ ਨੇ ਸਾਰੀ ਦੀ ਸਾਰੀ ਕਲਿੱਪ ਤੁਸੀਂ ਦਿਖਾਓ। ਉਧਰੋਂ Giani Harpreet Singh ਵੀ ਕਹਿ ਰਹੇ ਨੇ ਵੀ ਸਾਰੀ ਦੀ ਸਾਰੀ ਉਹ 1.5 ਘੰਟੇ ਦੀ ਕਲਿੱਪ ਉਹ ਨਸ਼ਰ ਹੋਣੀ ਚਾਹੀਦੀ ਹੈ, ਫਿਰ ਕਿਉਂ ਨਾ ਉਹ ਸਾਰੀ ਦੀ ਸਾਰੀ ਬਾਹਰ ਆ ਜਾਵੇ।
ਬਿਲਕੁਲ ਬਿਲਕੁਲ, ਫਿਰ ਕੋਈ ਕਰ ਦੇਣੀ ਚਾਹੀਦੀ ਹੈ, ਪਰ ਕਰਦੇ ਕਿਉਂ ਨਹੀਂ ਜੀ?
ਹਾਂ ਜੀ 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 ਬਿਲਕੁਲ।
ਫਿਰ ਦੱਸੋ, ਇਹ ਹੁਣ ਜਿਹੜੀਆਂ ਤੋੜ ਮਰੋੜ ਕੇ ਸਿਰਫ ਇੱਕ ਇਕੱਲੇ Giani Harpreet Singh ਨੂੰ ਟਾਰਗੇਟ ਕਰਕੇ ਸਾਰਾ ਕੁਝ ਇਹ ਹੋ ਰਿਹਾ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸ਼ਰੇਆਮ।
ਹਾਂ
ਇਹ ਤਾਂ ਹੁਣ ਆਮ ਛੋਟੇ ਜਿਹੜੇ ਨਿੱਕੇ ਤੋਂ ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੂੰ ਪਤਾ ਲੱਗ ਗਿਆ ਕਿ ਕੀ ਹੋ ਰਿਹਾ ਹੈ ਤੇ ਕੌਣ ਕਰ ਰਿਹਾ।
ਹਾਂ ਬਿਲਕੁਲ, ਦੋਨਾਂ 'ਚ ਤਣ ਗਿਆ, ਇੱਕ ਬੰਨੇ Akali Dal, ਇੱਕ ਬੰਨੇ ਗਿਆਨੀ ਹਰਪ੍ਰੀਤ ਸਿੰਘ, ਇਹ ਤਣੀ ਹੋਈ ਸਥਿਤੀ ਇਸ ਵੇਲੇ ਵੱਡੇ ਪੱਧਰ ਉੱਤੇ।
ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ, ਬਿਲਕੁਲ, ਪਰ ਇਹਦੇ ਨਾਲ ਨਾ ਜੀ ਇਹ ਨੁਕਸਾਨ ਹੋਏਗਾ Akali Dal.
ਹੂੰ ਬਿਲਕੁਲ।
Giani Harpreet Singh ਦਾ ਤੁਸੀਂ ਕੀ ਵਿਗਾੜ ਲਓਗੇ? ਉਹਦੀਆਂ ਸੇਵਾਵਾਂ ਰੋਕ ਲਓਗੇ, ਵੱਧ ਤੋਂ ਵੱਧ ਇਹੀ ਕਰ ਸਕਦੇ ਹੋ ਤੇ
ਹਾਂ, ਸੇਵਾਵਾਂ ਰੋਕ ਲੋਗੇ ਜਾਂ ਉਹਨਾਂ ਦਾ ਗ੍ਰੰਥੀ ਦੀ ਅਸਾਮੀ ਹੈ ਉਹ ਤੁਸੀਂ ਉਹਦੇ ਤੇ ਕੋਈ ਸਵਾਲ ਖੜਾ ਕਰ ਦੋਗੇ।
ਉਹਨੂੰ ਤੁਸੀਂ ਕਰ ਦੋਗੇ, ਪਰ ਇਸ ਦੇ ਬਾਵਜੂਦ ਤੁਸੀਂ ਜਿਹੜੀ ਉਹਨਾਂ ਕੋਲ ਗਿਆਨ ਹੈਗਾ ਹੈ, ਜਿਹੜੀ ਧਾਰਮਿਕ ਵਿਦਵਤਾ ਹੈਗੀ ਹੈ, ਤੁਸੀਂ ਉਹਨਾਂ ਦੇ ਕਿਤੇ ਦੀਵਾਨਾਂ 'ਚ ਜਾ ਕੇ ਜੇ ਉਹਨਾਂ ਨੇ ਪ੍ਰਚਾਰ ਕਰਨਾ, ਤੁਸੀਂ ਕਿਵੇਂ ਰੋਕ ਦੋਗੇ ਜੀ? ਠੀਕ ਹੈ,
ਹਾਂ ਬਿਲਕੁਲ, ਉਹ ਕਹਿ ਵੀ ਰਹੇ ਨੇ ਵੀ ਮੈਂ ਤਾਂ ਕਥਾ ਦਾ ਵਾਚਕ ਹੋ ਕੇ ਵੀ ਆਪਣੀ ਰੋਟੀ ਖਾ ਲਵਾਂ।
ਉਹ ਠੀਕ ਹੈ, ਤੁਸੀਂ ਇਤਿਹਾਸਕ ਗੁਰਦੁਆਰਿਆਂ 'ਚ ਉਹਨੂੰ ਨਹੀਂ ਸਮਾਂ ਦਵੋਗੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਹੈਗੇ ਨੇ, ਪਰ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਕਿੰਨੇ ਗੁਰਦੁਆਰੇ ਨੇ Punjab 'ਚ ਜੀ, ਫਿਰ ਉੱਥੇ ਜਾ ਸਕਦੇ ਨੇ।
ਹਾਂ ਬਿਲਕੁਲ ਬਿਲਕੁਲ।
ਸੋ ਅਜਿਹੀ
ਅੱਗੇ ਗਿਆਨੀ ਆਪਣਾ ਕਥਾਵਾਚਕ ਨੇ ਜਿਹੜੇ ਰਾਗੀ ਵਡਾਲਾ ਸਾਹਿਬ, ਉਹ ਚੱਲ ਹੀ ਰਹੇ ਨੇ।
ਬਿਲਕੁਲ ਜੀ, ਇਸ ਕਰਕੇ ਜਿਹੜਾ ਹੈਗਾ Akali Dal ਨੂੰ ਥੋੜਾ ਦੁਬਾਰਾ ਮੁੜ ਤੋਂ ਜੋ ਕੁਝ ਪਿਛਲੇ ਦਿਨਾਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਬਾਰੇ ਦੁਬਾਰਾ ਚਿੰਤਨ ਕਰਨਾ ਚਾਹੀਦਾ ਹੈ ਕਿ Akali Dal ਦੇ ਭਲੇ ਲਈ ਨਹੀਂ ਹੈ।
ਬਿਲਕੁਲ ਬਿਲਕੁਲ। ਖੈਰ, ਅੱਜ ਦੇ ਇਹ ਦੋਨੇ ਮਸਲੇ, ਕਹਿਣ ਦਾ ਭਾਵ ਕਿ ਕਿਸਾਨੀ ਨਾਲ ਜੁੜਿਆ ਮਸਲਾ ਤੇ Punjab ਦੇ ਧਰਮ, ਕਹਿਣ ਦਾ ਭਾਵ ਕਿ Akali Dal ਨਾਲ ਜੁੜਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਬੈਠਕ ਹੋਣੀ ਸੀ ਉਹ ਕਿਉਂ ਰੱਦ ਹੋਈ, ਅਜਿਹੇ ਸਾਰੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟੂ ਸਾਹਿਬ।
e-Mission Punjabi.